ਮੁੰਡਾ ਓਨੇ ਦੀਆਂ ਪਾਉਂਦਾ ਏ ਜਰਾਬਾਂ, ਜਿੰਨੇ ਦੀ ਤੇਰੀ ਜੀਨ ਕੁੜੀਏ। ਯਾਰੋ, ਰਣਜੀਤ ਬਾਵੇ ਦੀ ਆਵਾਜ਼ 'ਚ ਤਾਂ ਤੁਸੀਂ ਇਹ ਗਾਣਾ ਸੁਣਿਆ ਏ, ਜਿਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਪਰ ਅੱਜ ਆਪਾਂ ਤੁਹਾਡੇ ਨਾਲ ਇੱਕ ਅਜਿਹੇ ਬੱਚੇ ਦੀ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੇ ਮੂੰਹੋਂ ਇਹ ਗਾਣਾ ਸੁਣ ਕੇ ਤੁਹਾਡਾ ਮਨ ਖੁਸ਼ ਹੋ ਜਾਵੇਗਾ। ਯਾਰੋ, ਇਸ ਦੁਨੀਆ ਤੇ ਬੱਚੇ ਬੱਚੇ ਵਿੱਚ ਟੈਲੈਂਟ ਏ, ਬਸ ਕਮੀ ਉੱਥੇ ਰਹਿ ਜਾਂਦੀ ਹੈ ਕਿ ਉਹਨਾਂ ਦਾ ਇਹ ਟੈਲੈਂਟ ਕਈ ਵੇਲੇ ਸਾਹਮਣੇ ਨਹੀਂ ਆਉਂਦਾ। ਪਰ ਅੱਜ ਦੇ ਟਾਈਮ 'ਚ ਇਹ ਪੋਸੀਬਲ ਹੋ ਗਿਆ ਏ, ਜ਼ਿਆਦਾਤਰ ਲੋਕਾਂ ਦਾ ਟੈਲੈਂਟ ਸਾਹਮਣੇ ਆ ਹੀ ਜਾਂਦਾ ਏ। ਜਦੋਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਏ ਤਾਂ ਉਹ ਬੰਦਾ ਫੇਮਸ ਹੋ ਜਾਂਦਾ ਏ। ਹਾਲ ਹੀ ਵਿੱਚ ਆਹ ਬੱਚੇ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਇਸ ਦੀ ਕਲੈਰਿਟੀ ਘੱਟ ਆ, ਪਰ ਬੱਚੇ ਦੀ ਆਵਾਜ਼ ਬਹੁਤ ਸੋਹਣੀ ਆ। ਸੋ ਆਓ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਵਧਦੇ ਆ ਇਸ ਛੋਟੀ ਜਿਹੀ ਵੀਡੀਓ ਵੱਲ।
ਚੱਲ, ਗਾ, ਗਾ, ਗਾ।
ਉਹ ਮੁੰਡਾ ਓਨੇ ਦੀਆਂ ਪਾਉਂਦਾ ਏ ਜਰਾਬਾਂ, ਜਿੰਨੇ ਦੀ ਤੇਰੀ ਜੀਨ ਕੁੜੀਏ।
ਅੱਗੇ ਗਾ, ਗਾ।
ਉਹ ਸੇਲ ਚੋਂ ਖਰੀਦਦੀ ਤੂੰ ਕੱਪੜੇ, ਮਾਲ ਚੋਂ ਲਿਆਂਦੇ ਸਾਨੂੰ ਦੱਸਦੀ।
ਟਿਕ ਡਿੰਗ।
ਇੰਨੀ ਫੁਕਰੀ ਨਾ ਸਾਡੇ ਨਾਲ ਸਾਰ ਵੇ, ਸਾਰੇ ਪਾ ਕੇ ਨਾ ਬ੍ਰਾਂਡ ਬਿੱਲੋ ਛੱਡ ਤੇ। ਉਹ ਲੈ ਕੇ ਚਾਈਨਾ ਦਾ ਮੋਬਾਈਲ, ਮਾਰੇ ਫੁਕਰੀ ਸਟਾਈਲ। ਨੀ ਕਦੇ ਥਾਣੇ ਕਦੇ ਇਨ ਕੁੜੀਏ। ਉਹ ਮੁੰਡਾ ਓਨੇ ਦੀਆਂ ਪਾਉਂਦਾ ਏ ਜਰਾਬਾਂ, ਜਿੰਨੇ ਦੀ ਤੇਰੀ ਜੀਨ ਕੁੜੀਏ।
ਹਾਂਜੀ ਫਿਰ ਮਿੱਤਰੋ, ਕਿਵੇਂ ਦੀ ਲੱਗੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।